ਸੋ POSU-NAMA ਚੈਨਲ ਦੀ ਟੀਮ ਕਰਮਗੜ੍ਹ ਪਹੁੰਚੀ ਹੈ ਔਰ ਇਸ ਤੋਂ ਪਹਿਲਾਂ ਫੱਗਣ ਮਾਜਰਾ, ਫੱਗਣ ਮਾਜਰਾ ਤੋਂ ਹੁੰਦੇ ਹੁੰਦੇ ਅਸੀਂ ਕਰਮਗੜ੍ਹ ਪਹੁੰਚੇ ਹਾਂ ਔਰ ਇਹ ਵੀ ਫੱਗਣ ਮਾਜਰੇ ਦਾ ਇੱਕ ਹਿੱਸਾ ਹੈ, ਇਹ ਦੱਸਿਆ ਜਾ ਰਿਹਾ। ਸੋ ਜਿਵੇਂ ਤੁਸੀਂ ਜਾਣਦੇ ਹੋ ਕਿ ਅਸੀਂ ਕੱਲ ਵੀ ਉਧਰਲੇ ਸਾਰੇ ਪਿੰਡਾਂ ਦੇ ਵਿੱਚ ਤਕਰੀਬਨ ਪੰਦਰਾਂ ਤੋਂ ਵੀਹ ਪਿੰਡਾਂ ਦੇ ਵਿੱਚ ਰਿਕਸ਼ਾ ਘੁਮਾ ਰਹੇ ਹਾਂ ਕਿ ਇਸ ਲੈਬੋਰਟਰੀ ਦਾ ਹਰ ਘਰ, ਹਰ ਪਰਿਵਾਰ ਨੂੰ ਫਾਇਦਾ ਹੋਵੇ, ਕਿਉਂਕਿ ਇੰਨੇ ਮਹਿੰਗੇ ਟੈਸਟ ਹੋ ਰਹੇ ਨੇ ਕਿ ਕਈ ਵਾਰੀ ਟੈਸਟ ਦਾ ਰੇਟ ਸੁਣ ਕੇ ਹੀ ਅਸੀਂ ਕਹਿ ਦਈਦਾ ਕਿ ਇਹ ਟੈਸਟ ਦਵਾਈਆਂ ਤੋਂ ਵਾਂਝੇ ਰਹਿ ਜਾਈਦਾ। ਸੋ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਉਹਨਾਂ ਨੇ ਬਕਾਇਦਾ ਤੌਰ ਤੇ ਜਿਹੜਾ ਪੈਂਫਲੇਟ ਸਾਡੇ ਹੱਥਾਂ 'ਚ ਫੜਿਆ ਹੈ, ਜਿਹੜਾ ਮੈਂ ਹਰ ਇੱਕ ਵੀਰ ਨੂੰ ਦੇਣਾ ਚਾਹੁੰਦਾ ਕਿ ਇਸ ਦੇ ਉੱਪਰ ਰੇਟ ਵੀ ਲਿਖੇ ਹੋਏ ਨੇ ਤਾਂ ਕਿ ਇਸ ਲੈਬੋਰਟਰੀ ਦਾ ਵੱਧ ਤੋਂ ਵੱਧ ਫਾਇਦਾ ਲਿੱਤਾ ਜਾ ਸਕੇ। ਸੋ ਮੈਂ ਵੀਰਾਂ ਨੂੰ ਕਿਹਾ ਸੀ ਕਿ ਤੁਸੀਂ ਵੀ ਅਪੀਲ ਕਰਦੇ ਹੋ, ਕਿਉਂਕਿ ਅਸੀਂ ਤਾਂ ਸੇਵਾ ਕਰ ਹੀ ਰਹੇ ਹਾਂ। ਸੋ ਕਿਤੇ ਨਾ ਕਿਤੇ ਇਹਨਾਂ ਨੇ ਕਿਹਾ ਹੈ ਕਿ ਕੋਈ ਬੋਲਣ ਦੀ ਉਹ ਨਹੀਂ ਹੈ। ਸੋ ਮੈਂ ਹਾਕਮ ਸਿੰਘ ਨੂੰ ਕਹਾਂ, ਹਾਕਮ ਸਿੰਘ ਜੀ ਤੁਸੀਂ ਆਓ ਦੋ ਮਿੰਟ। ਇਸੇ ਪਿੰਡ ਤੋਂ ਹੀ ਹੋ, ਕਰਮਗੜ੍ਹ ਤੋਂ ਸਰ?
ਹਾਂ ਸਰ, ਕਰਮਗੜ੍ਹ ਤੋਂ ਜੀ।
ਔਰ ਕੀ ਕਹਿਣਾ ਚਾਹੁੰਦੇ ਹੋ, ਇਸ ਤਰ੍ਹਾਂ ਦੀਆਂ ਲੈਬੋਰਟਰੀਆਂ ਜਿਹੜੀਆਂ ਖੁੱਲੀਆਂ ਨੇ ਅੱਜ ਮਹਿੰਗੇ ਇਲਾਜਾਂ ਦੇ ਵਿੱਚ ਕਿਤੇ ਨਾ ਕਿਤੇ ਲੋਕ ਵਿਚਾਰੇ ਇਸ ਦੁਨੀਆ ਤੋਂ ਜਾ ਰਹੇ ਨੇ, ਪੈਸੇ ਖਤਮ ਹੈ, ਘਰਾਂ ਦੇ ਘਰ ਵਿਕ ਜਾਂਦੇ ਨੇ ਔਰ ਲੈਬੋਰਟਰੀ ਦੇ ਵਿੱਚ ਟੈਸਟ ਸੌ ਰੁਪਏ ਦਾ ਪੰਜ ਸੌ ਰੁਪਏ ਵਿੱਚ ਬਦਲ ਜਾਂਦਾ। ਕੀ ਕਹਿਣਾ ਚਾਹੁੰਦੇ ਹੋ?
ਲੈਬੋਰਟਰੀ ਸਰ ਉਹ ਤਾਂ ਟੈਸਟ ਬਹੁਤ ਮਹਿੰਗੇ ਪੈਂਦੇ ਨੇ ਜੀ, ਕਿਉਂਕਿ ਕੋਈ ਗਰੀਬ ਬੰਦਾ ਉਹ ਕਰਾ ਨਹੀਂ ਸਕਦਾ ਨਾ ਟੈਸਟ ਜੀ, ਨਾ ਇੰਨਾ ਉਹ ਖਰਚਾ ਚੱਕ ਸਕਦਾ ਜੀ।
ਜੀ ਨਹੀਂ ਆਏ ਰੱਬਾ। ਜੀ
ਲੈਬੋਰਟਰੀ ਦੇ ਟੈਸਟ ਬਹੁਤ ਮਹਿੰਗੇ ਪੈਂਦੇ ਨੇ, ਇਹਨਾਂ ਦਾ ਵਧੀਆ ਸਾਰਾ ਹੀ ਆ ਜੀ।
ਬਿਲਕੁਲ ਜੀ ਬਿਲਕੁਲ।
ਸਾਰੇ ਟੈਸਟ ਵੀ ਰੇਟ ਵੀ ਸਾਰੇ ਵਧੀਆ ਲਿਖੇ ਪਏ ਨੇ ਜੀ, ਔਰ ਆਮ ਬੰਦਾ ਕਰਾ ਸਕਦਾ ਹੈ ਗਰੀਬ ਬੰਦਾ ਵੀ, ਗਰੀਬ ਬੰਦਾ।
ਜੀ ਕਰਵਾ ਸਕਦਾ। ਔਰ ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਇਹਦਾ ਟੈਸਟ ਕੋਈ ਇਗਨੋਰ ਨਹੀਂ ਕਰ ਸਕਦਾ ਵੀ ਇਹ ਟੈਸਟ ਠੀਕ ਨਹੀਂ ਹੈ।
ਹਾਂ ਨਹੀਂ ਠੀਕ ਹੈ ਸਾਰਾ, ਸਾਰੇ ਅਸੀਂ ਪੜ੍ਹ ਲਏ, ਠੀਕ ਨੇ, ਵਧੀਆ ਸਾਰਾ ਜੀ।
ਜੀ। ਸੋ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਇਲਾਕੇ ਨੂੰ ਕਿ ਵੱਧ ਤੋਂ ਵੱਧ ਫਾਇਦਾ ਲਓ?
ਹਾਂ ਅਸੀਂ ਅਪੀਲ ਪੂਰੀ ਕਰਾਂਗੇ ਜੀ ਵੀ ਤੁਸੀਂ ਉਰੇ ਜਾਓ, ਇਹਨਾਂ ਕੋਲ ਟੈਸਟ ਕਰਾਓ ਜਾ ਕੇ ਜੀ, ਵੀ ਆਪਾਂ ਲੈਬੋਰਟਰੀਆਂ ਨਾਲੋਂ ਉਰੇ ਜਾ ਕੇ ਫਾਇਦਾ ਆਪਾਂ ਨੂੰ ਜੀ।
ਜੀ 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 ਹਾਕਮ ਜੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਗੱਲਬਾਤ ਕੀਤੀ ਹੈ। ਸੋ ਦੋਸਤੋ ਅਸੀਂ ਵੀ ਇਹੀ ਘਰ ਭਰਤੀ ਹਰ ਘਰ ਪਰਿਵਾਰ ਤੱਕ ਪਹੁੰਚ ਕਰ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਮਹਿੰਗੇ ਟੈਸਟਾਂ ਤੋਂ ਬਚ ਜਾਈਏ ਔਰ ਨਹੀਂ ਤਾਂ ਜੋ ਵੀ ਜ਼ਿੰਦਗੀ ਦੀ ਕਮਾਈ ਹੈ ਉਹ ਸਾਰੀ ਦੀ ਸਾਰੀ ਟੈਸਟਾਂ ਵਿੱਚ ਹੀ ਨਿਕਲ ਜਾਣੀ ਹੈ। ਕਰਮਗੜ੍ਹ ਤੋਂ ਮੈਂ ਸੋਮ ਸੋਤਾ, ਕੈਮਰਾਮੈਨ ਵਿਸ਼ਨੂੰ ਦੇ ਨਾਲ।